ਸਰਦੀਆਂ ਦੇ ਮੌਸਮ ਵਿੱਚ ਜਿਹੜੇ ਲੋਕ ਆਹ ਚੀਜ਼ ਘੱਟ ਖਾਂਦੇ, ਉਹ ਛੇਤੀ ਮਰ ਜਾਂਦੇ। ਤੁਸੀਂ ਵੇਖਿਆ ਹੋਣਾ ਕਿ ਅੱਜ ਬਹੁਤੇ ਲੋਕ ਜਿਹੜੀ ਮੌਤ ਆ, ਉਹ ਜ਼ਿਆਦਾਤਰ ਬਿਮਾਰੀਆਂ ਨਾਲ ਹੋ ਰਹੀ ਆ। ਬਹੁਤ ਸਾਰੇ ਲੋਕ ਛੋਟੀ ਉਮਰ ਦੇ ਵਿੱਚ ਮੌਤ ਉਹਨਾਂ ਦੀ ਜਿਹੜੀ ਆ, ਉਹ ਕੋਈ ਹਾਰਟ ਅਟੈਕ ਨਾਲ, ਕਿਸੇ ਦੀਆਂ ਕਿਡਨੀਆਂ ਖਰਾਬ ਹੋ ਗਈਆਂ, ਕਿਸੇ ਦਾ ਲਿਵਰ ਖਰਾਬ ਹੋ ਗਿਆ, ਕਿਸੇ ਦਾ ਕੁਝ ਹੋ ਗਿਆ, ਕਿਸੇ ਦੇ ਫੇਫੜੇ ਖਰਾਬ ਹੋ ਗਏ, ਕਿਸੇ ਨੂੰ ਸ਼ੂਗਰ ਹੋ ਗਈ, ਕਿਸੇ ਦਾ BP ਬਹੁਤ ਵੱਧਦਾ, ਕਿਸੇ ਦਾ BP ਬਹੁਤ ਘਟਦਾ, ਕਿ ਜਾਂ ਕੋਈ ਬਹੁਤ ਜ਼ਿਆਦਾ ਮੋਟਾਪੇ ਦੇ ਨਾਲ, ਜਾਂ ਕਿਸੇ ਦੇ ਸਟੈਂਟ ਪੈ ਗਏ। ਇਹੋ ਜਿਹੇ ਕਾਰਨ ਮੌਤਾਂ ਜ਼ਿਆਦਾ ਹੋ ਰਹੀਆਂ ਨੇ। ਤੁਸੀਂ ਸਭ ਭੈਣ ਭਰਾ ਜਾਣਦੇ ਹੋ। ਤੇ ਦੁੱਖ ਵੀ ਬੜਾ ਹੁੰਦਾ ਜਦੋਂ ਕਿਸੇ ਦੇ ਬਾਰੇ ਸੁਣੀਦਾ ਆ ਕਿ ਉਹ ਬੰਦਾ ਛੋਟੀ ਉਮਰ 'ਚ ਹੀ ਮਰ ਗਿਆ, 45, 50, 55, 60 ਸਾਲਾਂ 'ਚ ਹੀ ਮਰ ਗਿਆ, ਤੇ ਮਨ ਨੂੰ ਦੁੱਖ ਹੁੰਦਾ ਕਿ ਇੰਨੀ ਛੋਟੀ ਉਮਰ ਰਹਿ ਗਈ ਆ, ਆਖਰਕਾਰ ਅਸੀਂ ਕਿਉਂ ਏਡੀ ਛੇਤੀ ਮਰ ਰਹੇ ਹਾਂ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਬੜੇ ਹੀ ਸੋਹਣੇ ਜਵਾਬ ਦਿੰਦੇ ਨੇ ਕਿ ਜਿਹੜੇ ਲੋਕ ਸਰਦੀਆਂ ਦੇ ਮੌਸਮ 'ਚ ਆਹ ਗਲਤੀ ਨਹੀਂ ਕਰਦੇ, ਫਿਰ ਉਹ ਛੇਤੀ ਨਹੀਂ ਮਰਦੇ। ਕਿਉਂਕਿ ਮਰਾਂਗੇ ਤਦ ਹੀ ਆ ਨਾ, ਜੇ ਸਾਨੂੰ ਬਿਮਾਰੀਆਂ ਨਾ ਲੱਗੀਆਂ ਤੇ ਫਿਰ ਅਸੀਂ ਕਿੱਦਾਂ ਮਰਾਂਗੇ? ਤੁਸੀਂ ਵੇਖੋ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਜਿਹੜੇ ਲੋਕ ਰੂਟੀਨ ਦੇ ਵਿੱਚ ਚੀਜ਼ਾਂ ਖਾਂਦੇ ਨੇ, ਜਿਵੇਂ ਮੰਨ ਲਓ ਕੁਦਰਤ ਨੇ ਜੋ ਸਾਨੂੰ ਸਬਜ਼ੀਆਂ ਦਿੱਤੀਆਂ ਨੇ ਆਪੋ ਆਪਣੇ ਇਲਾਕੇ ਦੇ ਮੁਤਾਬਕ। ਜੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਸਰਦੀਆਂ ਦੇ ਮੌਸਮ ਵਿੱਚ ਕੁਦਰਤ ਨੇ ਸਾਨੂੰ ਜਿਵੇਂ ਮੰਨ ਲਓ ਗਾਜਰ ਦਿੱਤੀ ਆ, ਸਲਗਮ ਦਿੱਤੇ ਨੇ, ਮੂਲੀ ਦਿੱਤੀ ਆ, ਜਾਂ ਮੰਨ ਲਓ ਚੁਕੰਦਰ ਦਿੱਤੀ ਆ, ਜਾਂ ਕਈ ਹੋਰ ਐਵੇਂ ਦੀਆਂ ਸਬਜ਼ੀਆਂ, ਕਿਉਂਕਿ ਕੁਦਰਤ ਨੇ ਸਾਨੂੰ ਸਰਦੀਆਂ ਦੇ ਮੌਸਮ ਵਿੱਚ ਮਿੱਟੀ 'ਚ ਦੱਬੀਆਂ ਹੋਈਆਂ ਫਸਲਾਂ ਖਾਣ ਨੂੰ ਪ੍ਰੇਰਿਤ ਕੀਤਾ ਆ, ਸਾਨੂੰ ਉਹ ਦਿੱਤਾ ਆ। ਤੇ ਜੇ ਉਹ ਮਿੱਟੀ 'ਚ ਨਾ ਵੀ ਹੋਣ, ਬਾਹਰ ਵੀ ਹੋਣ, ਜਿਵੇਂ ਮਟਰ ਨੇ, ਉਹਨਾਂ ਦੇ ਉੱਪਰ ਇੱਕ ਕਵਰ ਲੱਗਾ ਹੋਇਆ, ਅੰਦਰ ਉਹਨੂੰ ਪੂਰੀ ਸੇਫਟੀ 'ਚ ਰੱਖਿਆ ਹੋਇਆ ਮਟਰਾਂ ਦੇ ਦਾਣਿਆਂ ਨੂੰ। ਕਿੰਨੀ ਸੋਹਣੀ ਕੁਦਰਤ ਆ, ਕਿੰਨਾ ਵਧੀਆ ਸਾਡੇ ਨਾਲ ਕਰਦੀ ਆ। ਪਰ ਅਸੀਂ ਕੀ ਕਰ ਰਹੇ ਆ? ਸਾਡੇ ਲੋਕਾਂ 'ਚ, ਸਾਡੇ ਬੱਚਿਆਂ ਦੇ ਦਿਮਾਗ 'ਚ ਪਾ ਤਾ, ਮੂਲੀਆਂ ਨਾ ਖਾਓ, ਸਲਗਮ ਨਾ ਖਾਓ, ਗਾਜਰ ਨਾ ਖਾਓ, ਚੁਕੰਦਰ ਨਾ ਖਾਓ, ਜਾਂ ਹੋਰ ਕਈ ਤਰ੍ਹਾਂ ਦੇ ਫਲ ਫਰੂਟ ਨਾ ਖਾਓ, ਕਿ ਮਟਰ ਨਾ ਖਾਓ। ਜੇ ਖਾਣੇ ਤਲੀਆਂ ਚੀਜ਼ਾਂ ਖਾਓ, ਬਰਗਰ ਖਾਈ ਜਾਓ, ਨਿਊਡਲ ਖਾਈ ਜਾਓ, ਪਤਾ ਨਹੀਂ ਹੋਰ ਕਿਹੜੀਆਂ ਕਿਹੜੀਆਂ ਆਈਟਮਾਂ, ਟਿੱਕੀਆਂ ਖਾਈ ਜਾਓ। ਇਹ ਚੀਜ਼ਾਂ ਖਾਓਗੇ ਤੇ ਚੰਗੀ ਗੱਲ ਹੈ, ਬੰਦਾ ਮਾਡਰਨ ਲੱਗਦਾ ਜੀ, ਵਿਗਿਆਨਿਕ ਲੱਗਦਾ, ਬੰਦਾ ਪੱਛਮੀ ਲੱਗਦਾ, ਗਾਂਹ ਵਧੂ ਸੋਚ ਦਾ ਲੱਗਦਾ। ਇਹ ਗੱਲਾਂ ਸਾਨੂੰ ਉਹਨਾਂ ਲੋਕਾਂ ਨੇ ਦਿਮਾਗ 'ਚ ਪਾ ਤੀਆਂ ਜਿਨ੍ਹਾਂ ਨੇ ਆਪਣੀਆਂ ਦਵਾਈਆਂ ਵੇਚਣੀਆਂ, ਜਿਨ੍ਹਾਂ ਨੇ ਆਪਣੇ ਹੋਸਪਿਟਲ ਚਲਾਉਣੇ, ਜਿਨ੍ਹਾਂ ਲੋਕਾਂ ਨੇ ਸਾਡੇ ਲੋਕਾਂ ਨੂੰ ਛਿੱਲਣਾ, ਪੰਜਾਬੀ 'ਚ ਕਹਿ ਦਈਏ ਲੁੱਟਣਾ ਆ, ਚਾਹੇ ਉਹ ਕਿਸੇ ਵੀ ਰੂਪ 'ਚ ਹੋ ਜਾਵੇ। ਤਾਂ ਫਿਰ ਸਾਡੇ ਜਿਹੜੇ ਬੱਚੇ ਨੇ, ਸਾਡੇ ਲੋਕ ਨੇ, ਉਸ ਟ੍ਰੈਂਡ ਵਿੱਚ ਸ਼ਿਕਾਰ ਹੋ ਰਹੇ ਨੇ, ਜਿਵੇਂ ਪਿਛਲੇ ਸਮੇਂ ਤੋਂ ਇਹ ਟ੍ਰੈਂਡ 'ਚ ਸ਼ਿਕਾਰ ਹੋਏ। ਹੁਣ ਕਿੰਨੇ ਲੋਕ ਨੇ ਜਿਹੜੇ ਮੂਲੀ ਦੇ ਗੁਣਾਂ ਬਾਰੇ ਜਾਣਦੇ ਨੇ, ਕਿ ਕਿੰਨੇ ਲੋਕ ਨੇ ਜਿਹੜੇ ਗਾਜਰ ਦੇ ਗੁਣਾਂ ਬਾਰੇ ਜਾਣਦੇ ਨੇ, ਕਿੰਨੇ ਲੋਕ ਨੇ ਜੋ ਸਾਗ ਦੇ ਗੁਣਾਂ ਬਾਰੇ ਜਾਣਦੇ ਨੇ, ਕਿੰਨੇ ਲੋਕ ਨੇ ਸਲਗਮ ਦੇ ਬਾਰੇ ਜਾਣਦੇ ਨੇ? ਕਿਉਂਕਿ ਇਹਨਾਂ ਵਿੱਚ ਸਾਨੂੰ ਹਰ ਤਰ੍ਹਾਂ ਦਾ ਪ੍ਰੋਟੀਨ, ਮਿਨਰਲਸ, ਵਿਟਾਮਿਨਸ, ਤੇ ਜੋ ਸਾਡੇ ਸਿਹਤ ਲਈ, ਸਾਡੇ fibre, iron, calcium, magnesium, vitamin A, vitamin B, vitamin C, vitamin 10, 12 ਅਤੇ ਪਤਾ ਨਹੀਂ ਹੋਰ ਕਿੰਨਾ ਕੁਝ ਇਹਨਾਂ ਤੋਂ ਸਾਨੂੰ ਮਿਲਦਾ ਆ, ਜੋ ਸਾਡੇ ਹਾਰਟ ਲਈ, ਸਾਡੀਆਂ ਕਿਡਨੀਆਂ ਲਈ, ਸਾਡੇ ਪੇਟ ਨੂੰ ਸਾਫ਼ ਕਰਨ ਦੇ ਲਈ ਬਹੁਤ ਹੀ ਲਾਭਦਾਇਕ ਹੁੰਦਾ। ਪਰ ਸਾਡੇ ਲੋਕ ਆਂਹਦੇ, ਨਾ ਵੀ ਆਪਾਂ ਇਹ ਚੀਜ਼ਾਂ ਨਹੀਂ ਖਾਣੀਆਂ, ਜੇ ਮੂਲੀ ਵਾਲੇ ਪਰੌਂਠੇ ਖਾ ਲਏ ਪਤਾ ਨਹੀਂ ਕੀ ਹੋ ਜਾਣਾ, ਜੇ ਸਲਗਮ ਖਾ ਲਿਆ ਪਤਾ ਨਹੀਂ ਕੀ ਹੋ ਜਾਣਾ। ਲੋਕਾਂ ਨੇ ਤੇ ਸਾਗ ਦਾ ਹੀ ਇੰਨਾ ਮਜ਼ਾਕ ਬਣਾ ਦਿੱਤਾ ਕਿ ਉਹਨਾਂ ਨੂੰ ਇਹਦੇ ਗੁਣਾਂ ਦਾ ਜਿਨ੍ਹਾਂ ਨੂੰ ਪਤਾ ਆ, ਉਹ ਕਦੀ ਵੀ ਇਹਦਾ ਮਜ਼ਾਕ ਨਹੀਂ ਕਰਦੇ, ਕਿਉਂਕਿ ਜਿਹੜੇ ਬਿਜ਼ਨਸਮੈਨ ਕਲਾਸ ਆ ਜਾਂ ਜਿਨ੍ਹਾਂ ਲੋਕਾਂ ਨੇ ਬਿਜ਼ਨਸ ਕਰਨਾ ਆ, ਜਿਨ੍ਹਾਂ ਨੇ ਦਵਾਈਆਂ ਵੇਚਣੀਆਂ, ਉਹ ਆਪਣੇ ਇਹੋ ਜਿਹੇ ਤਰੀਕੇ ਨਾਲ ਪ੍ਰਚਾਰ ਕਰਾਉਂਦੇ ਕਿ ਲੋਕਾਂ ਨੂੰ ਚੰਗੀ ਖੁਰਾਕ ਤੋਂ ਤੋੜਦੇ ਨੇ। ਅੱਜ ਕਿੰਨੇ ਲੋਕ ਲੱਸੀ ਪੀਂਦੇ ਨੇ, ਅੱਜ ਕਿੰਨੇ ਲੋਕ ਨੇ ਜਿਹੜਾ ਦੇਸੀ ਘਿਓ ਖਾਂਦੇ ਨੇ ਉਹ ਜਾਂ ਮੱਖਣ ਖਾਂਦੇ ਨੇ ਮੱਝ ਦਾ। ਉਹਨਾਂ ਨੂੰ ਪਹਿਲਾਂ ਮੱਝ ਦੇ ਦੁੱਧ ਤੋਂ ਤੋੜਿਆ ਗਿਆ, ਮੱਝ ਦੇ ਮੱਖਣ ਤੋਂ ਤੋੜਿਆ ਗਿਆ, ਮੱਝ ਦੇ ਮਤਲਬ ਦੇਸੀ ਘਿਓ ਤੋਂ ਤੋੜਿਆ ਗਿਆ, ਦਹੀਂ ਤੋਂ ਤੋੜਿਆ ਗਿਆ, ਤਾਂ ਫਿਰ ਲੱਭਦੇ ਨੇ ਕਿ ਚੰਗੀਆਂ ਸਿਹਤਾਂ ਕਿੱਦਾਂ ਰਹਿਣ, ਅਸੀਂ ਲੰਬੀ ਉਮਰ ਤੱਕ ਠੀਕ ਕਿੱਦਾਂ ਰਹਿ ਸਕਦੇ ਹਾਂ, ਸਰੀਰਕ ਤੌਰ ਤੇ ਮਜ਼ਬੂਤ ਕਿੱਦਾਂ ਰਹਿ ਸਕਦੇ ਹਾਂ, ਅਸੀਂ ਬੁਢਾਪੇ ਤੋਂ ਦੂਰ ਕਿੱਦਾਂ ਰਹਿ ਸਕਦੇ ਹਾਂ, ਅਸੀਂ ਜਵਾਨ ਕਿੱਦਾਂ ਰਹਿ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਹੀ ਤਾਂ ਸਾਨੂੰ ਤੋੜ ਦਿੱਤਾ ਗਿਆ। ਪਰ ਜਿਹੜੇ ਭੈਣ ਭਰਾ ਇਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਨੇ, ਉਹ ਲੋਕ ਲੰਬੀ ਉਮਰ ਤੱਕ ਸਿਹਤਮੰਦ ਰਹਿੰਦੇ ਨੇ, ਤੰਦਰੁਸਤ ਰਹਿੰਦੇ ਨੇ, ਫਿੱਟ ਫਾਟ ਰਹਿੰਦੇ ਨੇ। ਉਹਨਾਂ ਦੀਆਂ ਨਾ ਕਿਡਨੀਆਂ ਖਰਾਬ ਹੁੰਦੀਆਂ, ਨਾ ਲਿਵਰ ਖਰਾਬ ਹੁੰਦਾ, ਨਾ ਉਹਨਾਂ ਨੂੰ ਸਾਹ ਦੇ ਰੋਗ ਲੱਗਦੇ ਨੇ। ਇੱਥੋਂ ਤੱਕ ਕਿ ਕੀ ਹੋ ਗਿਆ ਕਿ ਆਹ ਹੁਣ ਸਰਦੀਆਂ ਦੇ ਮੌਸਮ ਨੇ, ਇਹਨਾਂ ਦਿਨਾਂ 'ਚ ਵੀ ਕਈ ਕਮਲੇ ਲੋਕ ਮਿੱਠਾ ਜ਼ਹਿਰ ਪੀ ਜਾਂਦੇ ਗਲਾਸ ਭਰ ਭਰ ਕੇ, ਜਿਹਨੂੰ ਕੋਲਡ ਡਰਿੰਕ ਕਹਿੰਦੇ ਨੇ। ਉਹ ਭਾਈ, ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਕਿਉਂ ਬੇੜਾ ਗਰਕ ਕਰਨ ਤੇ ਤੁਲੇ ਹੋ? ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ। ਜਿਹੜੇ ਕੁਦਰਤੀ ਖਾਣੇ ਨੇ ਉਹਨਾਂ ਵੱਲ ਮੁੜੋ। ਥੋੜ੍ਹਾ ਖਾਣਾ ਚਾਹੀਦਾ, ਲੋੜ ਮੁਤਾਬਕ ਖਾਣਾ ਚਾਹੀਦਾ, ਭੁੱਖ ਤੋਂ ਘੱਟ ਖਾਣਾ ਚਾਹੀਦਾ। ਇਹ ਨਹੀਂ ਕਿ ਢਿੱਡ ਜਿਹੜਾ ਵਾ ਥੈਲੇ ਵਾਂਗੂ ਭਰ ਲਈਏ ਖਾ ਖਾ ਕੇ। ਕਈ ਲੋਕ ਤਾਂ ਐਵੇਂ ਵੀ ਕਰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਮਤਲਬ ਕਿ ਇੰਨਾ ਜ਼ਿਆਦਾ ਖਾਣਾ ਖਾਂਦੇ ਨੇ ਕਿ ਉਹਨਾਂ ਦੇ ਪੇਟ ਬਹੁਤ ਜ਼ਿਆਦਾ ਮੋਟੇ ਹੋ ਜਾਂਦੇ ਨੇ। ਮੈਂ ਆਸ ਕਰਦਾ ਮੇਰੇ ਸੱਜਣ ਬਿਮਾਰੀਆਂ ਨੂੰ ਸੱਦਾ ਨਾ ਦੇਣ ਤੇ ਸਿਹਤਮੰਦ ਜ਼ਿੰਦਗੀ ਜੀਉਣ। ਮੈਂ ਤੁਹਾਡਾ ਆਪਣਾ principal Bachittar Singh Tarsikka.